ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ। ਦੋ ਹੀ ਸੱਜਰ ਸੂਈਆਂ ਵਾਲੇ, ਦੋ ਹੀ ਤੋਕੜਾਂ ਗੱਭਣਾਂ ਦਿਖਾਵਾਂਗੇ ਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਆਂ ਵੀਰ ਵਿਸ਼ਾਲ ਦੇ ਕੋਲ ਤੇ ਕਰਦੇ ਆਂ ਵੀਰ ਦੇ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ ਜੇ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ।
ਇਹ ਭਾਜੀ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਵਿਸ਼ਾਲਦੀਪ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ 8427278296।
ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ ਜੀ?
ਹਾਂਜੀ, ਹਾਂਜੀ, ਕਰੀਏ।
ਠੀਕ ਹੈ ਜੀ, ਦੱਸਿਓ ਪਹਿਲੇ ਨੰਬਰ ਤੇ ਭਾਜੀ ਕਿਵੇਂ ਆ ਗਈ ਜੀ ਵੈੜ?
ਪਹਿਲੇ ਨੰਬਰ ਤੇ ਜੱਗੇ ਵੀਰ ਦੂਜਾ ਸੂਆ ਜੀ।
ਅੱਛਾ ਜੀ।
ਹਾਂਜੀ, ਮਗਰ ਵੀ ਵੱਛੀ ਜੇ।
ਠੀਕ ਹੈ ਜੀ, ਪਿੱਛੇ ਵੀ ਫੀਮੇਲ ਕਾਫ, ਡਬਲ ਫਾਇਦਾ।
ਹਾਂਜੀ।
ਦੁੱਧ ਕਿੰਨਾ ਤਿਆਰ?
ਦੁੱਧ ਜੱਗੇ ਵੀਰ 14 ਕਿਲੋ ਹੀ।
ਅੱਛਾ ਜੀ।
13 ਲੀਟਰ ਦੀ ਗਾਰੰਟੀ ਠੰਡਾ ਕਰਕੇ।
ਠੀਕ ਹੈ ਜੀ।
ਫੁੱਲ ਗਾਰੰਟੀ 13 ਲੀਟਰ ਹੈਗਾ ਏ।
ਲਓ ਜੀ।
ਦੁੱਧ 16-17 ਕਿਲੋ ਚਵਾਊਗੀ।
ਹੋਊਗਾ 14, ਪਰ 13 ਦੀ ਫੁੱਲ ਗਾਰੰਟੀ ਹੈ ਵੀਰ ਜੀ, ਥਣ ਮੁੱਠੀਦਾਰ ਲੱਗਾ ਵਾ।
ਹਾਂਜੀ।
ਤੇ ਸੂਆ ਵੀ ਦੂਸਰਾ ਤੇ ਪਿੱਛੇ ਵੀ ਫੀਮੇਲ ਕਾਫ। ਖੋਲਿਓ ਭਾਜੀ ਫਿਰ, ਖੋਲ ਕੇ ਵਿਖਾਈਏ।
ਜੱਗੇ ਵੀਰ।
16-17 ਲੀਟਰ।
ਰੌਣਕਾਂ ਜੱਗੇ ਵੀਰ।
ਮੈਂ ਨਾ ਪੂਰੀ ਕਿਰਪਾ ਵਾ ਤੇ।
ਗੁਰੂ ਰਾਮਦਾਸ ਨੇ ਕਰਤੀ ਕਿਰਪਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਅਗਲੇ ਗੇੜੇ ਮੱਝ ਵੀ ਪਾਵਾਂਗੇ।
ਅੱਛਾ ਜੀ। ਲਓ ਜੀ, ਅਗਲੇ ਗੇੜੇ ਬਾਈ ਕਹਿੰਦਾ ਕਿ ਮੱਝ ਪਾਵਾਂਗੇ ਆਪਾਂ ਵਿੱਚ। ਤੇ 13 ਲੀਟਰ ਜਿਹੜਾ ਐਨ ਮਿਣਨ ਵਾਲਾ ਦੁੱਧ ਤਿਆਰ ਆ। ਆਹ ਜਵਾਕ ਜੇ?
ਹਾਂਜੀ, ਆ ਵੱਛੀ ਜੇ।
ਉਰਲੀ ਡੱਬੀ?
ਡੱਬੀ।
ਠੀਕ ਆ ਜੀ, ਫੀਮੇਲ ਕਾਫ ਜੇ ਪਿੱਛੇ ਦੇ, ਥਣ ਜਿਹੜਾ ਬਹੁਤ ਹੀ ਪਿਆਰਾ ਲੱਗਾ ਵਾ। ਚੱਡਾ ਚੁੱਡਾ ਜਿਹੜਾ ਚੰਗਾ ਆ ਗਿਆ ਕਰਮਾਂ ਵਾਲੀ ਦਾ, ਐਨ ਮੱਝਾਂ ਵਾਲਾ ਥਣ ਲੱਗਾ ਪਿਆ ਵਾ।
ਜੱਗੇ ਵੀਰ, ਕੋਈ ਚੰਗੀ ਸਾਂਭ ਕਰੂਗਾ ਨਾ।
ਹਾਂਜੀ।
ਵੱਛੀ ਜਿੱਦਾਂ ਮਤਲਬ ਵੀ ਸਟਾਰਟਿੰਗ ਚੰਗੀ ਤੁਰੀ ਹੈ ਨਾ।
ਅੱਛਾ ਜੀ।
ਦੁੱਧ ਮਹਾਰਾਜ ਦੀ ਕਿਰਪਾ ਨਾਲ 18-19 ਕਿਲੋ ਭਰੂਗੀ।
ਠੀਕ ਹੈ, ਠੀਕ ਹੈ।
ਚਵਾਈ ਦਾ ਮੋਟਰ ਹੀ ਆ ਤੇ।
ਬਿਲਕੁਲ ਬਿਲਕੁਲ ਜੀ, 18-19 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ।
ਵੈੜ ਬੜੀ ਸਵਾਦੀ ਹੈ।
ਠੀਕ ਹੈ, ਮੁੱਲ ਭਾਜੀ ਇਹਦਾ?
ਮੁੱਲ ਜੱਗੇ ਵੀਰ 40,000 ਕਰਦੇ ਜੀ।
ਅੱਛਾ ਜੀ।
ਕਰਾ ਲਾ ਥੋੜਾ ਬਹੁਤਾ ਮਾਣ ਤਾਣ।
ਨਹੀਂ, ਕਰ ਦੋ, ਚਲੋ ਜਾਇਜ਼ ਹੀ ਹੁੰਦੇ ਤੁਹਾਡੇ ਰੇਟ ਬਿਲਕੁਲ।
ਥੋੜਾ ਜਿਹਾ ਪਾ ਦਈਏ ਹਵਾ ਨਿਕਲਣ ਜੋਗਾ ਹੀ।
ਆਹੋ, ਜਾਇਜ਼ ਹੀ ਕਰ ਦਈਏ।
38,000 ਦੀ ਦੇ ਦਈਏ।
ਚੱਲ ਹਜ਼ਾਰ ਹੋਰ ਛੱਡ ਦੇ।
37 ਦੀ ਜਾਣ ਦੇ।
ਲਓ ਜੀ, 37,000 ਦੀ ਬਿਲਕੁਲ ਹੀ ਨਾਰਮਲ ਰੇਟ ਤੇ 18-19 ਲੀਟਰ ਜਿਹੜਾ ਦੁੱਧ ਭਰੂਗੀ ਕਰਮਾਂ ਵਾਲੀ।
ਕਰਮਾਂ ਵਾਲੀ ਵੇਖ।
13 ਲੀਟਰ ਜਿਹੜਾ ਮੌਕੇ ਤੇ ਤਿਆਰ ਆ ਤੇ ਪੰਡਾਂ ਪਾਈਆਂ ਪਈਆਂ ਥੱਲੇ ਕਰਮਾਂ ਵਾਲੀ ਨੇ। ਪਿੱਛੇ ਵੀ ਫੀਮੇਲ ਕਾਫ, ਡਬਲ ਫਾਇਦਾ ਤੁਹਾਨੂੰ। ਦੂਜੇ ਨੰਬਰ ਤੇ ਕਿਵੇਂ ਆ ਗਈ?
ਜੱਗੇ ਵੀਰ, ਇਹਨੂੰ ਸੂਈ ਨੂੰ ਹੋ ਗਏ ਜੀ, ਮੇਰੇ ਹਿਸਾਬ ਨਾਲ 12-13 ਦਿਨ ਹੋ ਗਏ ਜੀ।
ਲਓ ਜੀ, ਸੂਈ ਨੂੰ 12-13 ਦਿਨ।
ਹਾਂਜੀ, 15 ਦਿਨ ਲਾ ਲਓ।
ਠੀਕ ਆ ਜੀ, ਠੀਕ ਆ ਜੀ, ਕੋਈ ਭਰਾ 15 ਵੀ ਲਾ ਸਕਦਾ ਵਾ। ਦੁੱਧ ਭਾਜੀ?
ਜੱਗੇ ਵੀਰ, ਇਹਦੇ ਕੋਲ 13 ਕਿਲੋ ਹੀ।
ਅੱਛਾ ਜੀ।
12 ਲੀਟਰ ਦੀ ਗਾਰੰਟੀ ਠੰਡਾ ਕਰਕੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਕਿਲੋ ਕਿਲੋ ਬਾਈ ਘੱਟ ਹੀ ਦੱਸਣ ਦਾ ਜੀ, ਇਹਦੇ ਕੋਲ 13 ਵਾ ਪਰ 12।
ਘੱਟ ਦੱਸਾਂਗੇ ਨਾ।
ਹਾਂਜੀ।
ਅਗਲਾ ਫੇਰ ਫੋਨ ਲਾਊਗਾ ਵੀ ਏਦਾਂ ਦੀ ਵੈੜ ਹੋਰ ਘੱਲੋ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਸੂਆ ਕਿੰਨਵਾਂ ਸੂਈ?
ਸੂਆ ਜੱਗੇ ਵੀਰ ਦੂਜਾ ਜੀ।
ਸੂਆ ਦੂਸਰਾ ਸੂਈ ਆ ਤੇ ਚਲੋ ਫੈਟ ਕੁਆਲਿਟੀ ਵੀ ਇਹਦੀ ਚੰਗੀ ਜਾਊਗੀ। ਖੋਲਿਓ ਭਾਜੀ ਫਿਰ।
ਲਓ ਜੱਗੇ ਵੀਰ ਜੀ।
ਅੱਖ ਬਹੁਤ ਹੀ ਜ਼ਿਆਦਾ ਪਿਆਰੀ ਆ ਗਈ ਆ।
ਜੱਗੇ ਵੀਰ, ਬਿੱਲੀ ਲੱਗੀ ਆ ਤੇ।
ਬਿੱਲੀ ਅੱਖ ਵਾਲੀ ਆ ਗਈ ਜੇ, ਵੇਖ ਸਕਦੇ ਤੁਸੀਂ। ਐਨ ਭੁਲੇਖਾ ਜਿਹਾ ਪੈਂਦਾ ਥੋੜਾ ਜਿਹਾ ਹੋਰ, ਬਾਕੀ ਚਲੋ।
ਐਂ ਲੱਗਦਾ ਪਿੰਡ ਦਾ ਬੰਦਾ ਹੁੰਦਾ ਕੋਈ।
ਅੱਛਾ।
ਲਓ ਜੀ, ਚੰਗੀ ਆ ਗਈ ਆ। ਬਾਕੀ ਸਿੰਗ ਨਿੱਕਾ ਨਿੱਕਾ ਜਿਹਾ ਜ਼ਰੂਰ ਆ। ਥਣ ਭਾਂਡਾ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ।
ਇਹਦੇ ਮਗਰ ਵੱਛਾ ਵਿਖਾਉਂਦੇ।
ਇਹ ਨਾੜਾਂ ਨੂੜਾਂ ਵੀ ਚਲੋ ਚੱਡੇ ਤੇ ਕਾਫੀ ਆ ਗਈਆਂ, ਥਣਾਂ ਦਾ ਸਾਈਜ਼ ਗਿਆ ਵਾ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਕਿੰਨਾ ਭਰ ਜੂਗੀ ਦੁੱਧ ਵੀਰ ਜੀ ਇਹ?
ਦੁੱਧ ਜੱਗੇ ਵੀਰ ਭਰੂਗੀ 14-15 ਕਿਲੋ।
ਅੱਛਾ ਜੀ।
ਇਸ ਵਕਤ ਮੌਕੇ ਤੇ 12 ਕਿਲੋ ਠੰਡਾ ਕਰਕੇ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਤੇ ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਜੱਗੇ ਵੀਰ ਕਰਨ ਨੂੰ ਕਰਦੇ ਹੀ 35,000 ਰੁਪਈਆ।
ਅੱਛਾ ਜੀ।
32,000 ਦੀ ਦੇ ਦਈਏ।
ਪੂਰੇ ਦੀ ਕਰ ਦਈਏ ਫਿਰ?
31 ਦੀ ਜਾਣ ਦੇ।
ਹੈਂ, ਧੱਕਾ ਹੁੰਦਾ?
ਧੱਕਾ ਹੈਗਾ ਫਿਰ ਮੇਰੇ ਨਾਲ।
ਅੱਛਾ ਜੀ।
31,000 ਦੀ ਦੇ ਦਾਂਗੇ।
ਚਲੋ ਯਾਰ, ਕੋਈ ਨਹੀਂ, ਨਹੀਂ, ਠੀਕ ਹੈ, ਠੀਕ ਹੈ, ਭਲਾ ਕੀ ਜੀ।
ਹਾਂਜੀ, ਹਾਂਜੀ।
ਨਹੀਂ, ਸਹੀ ਗੱਲ ਹੈ ਭਲਾ, ਕਿਉਂ ਤੁਹਾਨੂੰ ਪਤਾ ਕਿੰਨੇ ਦੀ ਲਈ ਆ।
ਹਾਂਜੀ, ਹਾਂਜੀ।
ਤੇ ਚਲੋ।
ਪਸ਼ੂ ਤੁਹਾਨੂੰ ਪਤਾ।
ਹਾਂਜੀ, ਹਾਂਜੀ।
ਲੱਭਦੇ ਨਹੀਂ ਬਾਹਰ।
ਲਓ ਜੀ, 31,000 ਦੀ ਬਾਈ ਕਹਿੰਦਾ ਕਿ ਦੇ ਦਿਆਂਗੇ, ਚਲੋ ਕਿਸੇ ਵੇਲੇ ਭੁਲੇਖਾ।
ਭਰਾ ਫੋਨ ਲਾਏ, ਕਰ ਦਾਂਗੇ 500-700 ਦਾ ਮਾਣ ਤਾਣ।
ਠੀਕ ਆ, ਚਲੋ ਮਾਣ ਤਾਣ ਵੀਰ ਕਹਿੰਦਾ ਕਿ ਜ਼ਰੂਰ ਕਰ ਦਿਆਂਗੇ। ਤੇ ਤੀਜੇ ਨੰਬਰ ਤੇ ਕਿਵੇਂ ਆ ਗਈ?
ਤੋਕੜ ਗੱਭਣ।
ਲਓ ਜੀ, ਤੋਕੜਾਂ ਗੱਭਣਾਂ ਆ ਗਈਆਂ ਜੀ ਅੱਗੇ ਵੱਡੀਆਂ ਆ।
ਵੱਡੀ ਵੈੜ।
ਕਿੰਨੇ ਚਿਰ ਦੀ?
ਇਹ ਜੱਗੇ ਵੀਰ 6 ਮਹੀਨਿਆਂ ਦੀ ਚੈੱਕ ਪਾਸ ਸੀ।
ਅੱਛਾ ਜੀ।
ਗਰੰਟੀ ਨਾਲ।
ਠੀਕ ਆ।
ਕੋਈ ਵੀਰ ਭਰਾ ਹੱਥ ਉਤਰੇ ਚੈੱਕ ਕਰਾ ਲੇ, ਨਹੀਂ ਤਾਂ ਫੁੱਲ ਗਰੰਟੀ, ਅਸੀਂ ਇੱਥੇ ਬੈਠੇ ਆ।
ਅੱਛਾ ਜੀ।
ਹਾਂਜੀ।
ਠੀਕ ਆ।
6 ਮਹੀਨੇ ਦੀ ਚੈੱਕ ਪਾਸ ਸੀ, ਦੁੱਧ 7 ਕਿਲੋ, 6 ਲੀਟਰ ਕਹਿ ਕੇ ਦੇਣੀ ਓ।
ਕਿੰਨਵੇਂ ਸੂਏ ਲਈ ਗੱਭਣ ਆ?
ਸੂਏ ਦੂਜੇ ਲਈ ਗੱਭਣ ਜੱਗੇ ਵੀਰ।
ਅੱਛਾ ਜੀ।
ਹਾਂਜੀ।
ਲਓ ਜੀ, ਦੂਜੇ ਸੂਏ ਲਈ ਗੱਭਣ ਜੇ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ।
ਜਿੱਡੀ ਵੈੜ ਆ।
ਠੀਕ ਆ, ਕ੍ਰਾਸ ਪਨ ਦੇ ਵਿੱਚ ਆ ਗਈ ਆ।
ਦੁੱਧ 6 ਲੀਟਰ ਠੰਡਾ ਕਰਕੇ।
ਠੀਕ ਆ ਜੀ। ਲਓ ਜੀ, 6 ਮਹੀਨਿਆਂ ਦੀ ਚੈੱਕ ਪਾਸ ਤੇ 6 ਲੀਟਰ ਦੀ ਦੁੱਧ ਤਿਆਰ ਆ। ਸੱਜਰ ਨੇ ਕਿੰਨਾ ਕੁ ਭਰਿਆ?
ਸੱਜਰ ਨੇ ਜੱਗੇ ਵੀਰ 25 ਪਲੱਸ ਚਵਾਇਆ ਈ।
ਲਓ ਜੀ, 25 ਤੋਂ ਪਲੱਸ ਜਿਹੜਾ ਦੁੱਧ ਭਰਿਆ।
ਨਿੰਦੂ ਗਾਣਾ ਵੱਛੀ।
ਨਹੀਂ, ਬਿਲਕੁਲ, ਬਿਲਕੁਲ ਸਹੀ ਗੱਲ ਹੈ। ਖੋਲਿਓ ਭਾਜੀ ਨੂੰ। ਹਾਂਜੀ।
ਫੇਸ ਵੇਖ ਜੱਗੇ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਗਈ ਤੇ 25 ਤੋਂ ਪਲੱਸ ਜਿਹੜਾ ਦੁੱਧ ਭਰਿਆ ਵਾ ਕਰਮ ਵਾਲੀ ਨੇ। ਹੁਣ 6 ਮਹੀਨੇ ਦੀ ਚੈੱਕ ਪਾਸ ਆ ਤੇ 6 ਲੀਟਰ ਜਿਹੜਾ ਗਰੰਟੀ ਵਾਲਾ ਦੁੱਧ ਤਿਆਰ ਆ। ਚਲੋ 3 ਮਹੀਨੇ ਰਹਿ ਗਏ ਆ, ਕੋਈ ਸਾਂਭ ਲੂਗਾ, ਗਾਂ ਫੇਰ ਰੁਪਈਆਂ ਦੀ ਆ।
ਡਬਲ ਹੋਣੀ ਜੱਗੇ।
ਤੇ ਨਾਲੇ ਸੂਣਾ ਵੀ ਬਹੁਤ ਜ਼ਿਆਦਾ ਟਿਕਾਣੇ ਤੇ ਜਾ ਕੇ ਕਰਮ ਵਾਲੀ ਨੇ। ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਜੱਗੇ ਵੀਰ 40,000 ਹੀ।
ਅੱਛਾ ਜੀ।
ਕਰ ਦਈਏ ਮਾਣ ਤਾਣ?
ਹਾਂਜੀ, ਜ਼ਰੂਰ।
ਕਰਾਓ ਜਿੰਨਾ ਕਰਾਉਣਾ ਜੀ।
ਨਹੀਂ, ਫਿਰ ਵੱਧ ਘੱਟ ਹੋ ਜਾਂਦਾ ਮੇਰੇ ਕੋਲ।
ਟੈਨਸ਼ਨ ਨਾ ਕਰਿਆ ਕਰ।
ਨਹੀਂ, ਕੁਛ ਨਹੀਂ, ਦੱਸੋ ਆ ਵੀ।
ਦੱਸ ਦਈਏ ਫਿਰ?
ਹਾਂਜੀ।
37 ਦੀ ਦੇ ਦਈਏ?
ਚਾ ਵੇਖ ਲਾ ਜਿੱਥੇ ਕੁ ਛੱਡਣੀ ਆ।
35 ਦੀ।
ਹੈਗੀ ਗੁੰਜਾਇਸ਼ ਆਪਦੀ?
ਹਾਂ, ਨਹੀਂ।
ਹਾਂਜੀ।
ਜਿਹੜਾ 100 ਰੁਪਏ ਛੋਟ ਵਾਲਾ ਹੀ ਆ।
ਹਾਂਜੀ, ਹਾਂਜੀ।
ਹਾਂ, ਨਹੀਂ ਜੱਗੇ ਵੀਰ, 32,000 ਰੁਪਏ ਦੀ।
ਲਓ ਜੀ, 32।
ਭਾਵੇਂ ਆਹ ਲੈ ਜੇ, ਭਾਵੇਂ ਉਹ ਲੈ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ।
32 ਦੀ।
ਲਓ ਜੀ।
ਓਏ, 31 ਦੀ ਹੈ ਨਾ?
ਹਾਂਜੀ।
ਚੱਲ ਇਹਦੇ ਚੋਂ ਵੀ ਛੱਡ ਦਾਂਗੇ 500 ਰੁਪਿਆ ਹੋਰ।
ਠੀਕ ਹੈ, ਠੀਕ ਹੈ।
32,000 ਦੇ ਵਿੱਚੋਂ।
ਲਓ ਜੀ, 31.5 ਦੀ ਹੋ ਗਈ ਜੇ, ਬਿਲਕੁਲ ਹੀ ਨਾਰਮਲ ਰੇਟ ਯਾਰ। ਗਾਂਹ ਕੋਈ ਸਾਂਭ ਲੂਗਾ ਤੇ ਡਬਲ ਰੁਪਈਏ ਕਰੂਗੀ ਕਰਮ ਵਾਲੀ।
ਡਬਲ ਹੀ ਹੋਣੀਆਂ ਜੱਗੇ ਵੀਰੇ।
ਠੀਕ ਹੈ, ਚੌਥੇ ਨੰਬਰ ਤੇ ਕਿਵੇਂ ਭਾਜੀ?
ਆ ਵੇ ਮੁੰਦਰੀ ਦਾ ਨਗ।
ਲਓ ਜੀ, ਕੋਕਾ ਪੀਸ ਆ ਗਿਆ ਜੇ।
ਹਾਂ।
ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਜੱਗੇ ਵੀਰੇ ਨੂੰ ਨਾ 2 ਤਰੀਕ ਨੂੰ ਨਾ ਪੂਰੇ 8 ਮਹੀਨੇ ਹੋ ਗਏ।
ਹਾਂਜੀ। ਅੱਛਾ ਜੀ।
ਹਾਂਜੀ।
ਠੀਕ ਹੈ, ਲਓ ਜੀ, ਦੋ।
ਵੇਖੋ, ਮੇਰੇ ਮੋਢੇ ਤੱਕ ਆਉਂਦੀ ਆ।
ਨਹੀਂ, ਕੋਈ ਸ਼ੱਕ ਨਹੀਂ ਆ ਜੀ। ਤੇ ਦੁੱਧ ਕਿੰਨਾ?
ਦੁੱਧ ਜੱਗੇ ਵੀਰ ਹੈਗਾ 8 ਕਿਲੋ।
ਅੱਛਾ ਜੀ।
7 ਲੀਟਰ ਐ ਠੰਡਾ ਕਰਕੇ।
ਲਓ ਜੀ, ਆ ਵੀ ਚੰਗੇ ਰਿਕਾਰਡ ਵਾਲੀ ਆ ਗਈ। ਇਹਨੇ ਸੱਜਰ ਨੇ ਕਿੰਨਾ ਕੁ ਭਰਿਆ?
ਇਹਨੇ ਜੱਗੇ ਵੀਰ 25 ਪਲੱਸ ਚਵਾਇਆ ਹੀ ਇਹਨੇ।
ਲਓ ਜੀ, 25।
ਇਹਨੇ ਤੇ ਇਹਨੇ ਜੋੜਾ ਇਕੱਠੇ ਕਰੇ, ਇਕੱਠਾ ਲਿਆ ਹੈ।
ਇੱਕੇ ਘਰ ਚੋਂ ਹੀ?
ਇੱਕੋ ਘਰ ਚੋਂ ਲਿਆ ਆਪਾਂ।
ਠੀਕ ਆ, ਠੀਕ ਆ। ਲਓ ਜੀ, ਇਹਦਾ ਵੀ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਤੇ ਇਹ 8ਵਾਂ ਮਹੀਨਾ 2 ਤਰੀਕ ਨੂੰ ਲੱਗ ਜਾਣਾ ਬਾਈ ਕਹਿੰਦਾ।
ਸੂਏ ਜੇ।
ਅੱਛਾ ਜੀ।
ਹਾਂਜੀ।
ਦੂਜੇ ਸੂਏ ਨੂੰ ਗਾਂ ਗੱਭਣ ਜੇ।
ਗੱਭਣ ਆ।
ਠੀਕ ਹੈ ਜੀ, ਖੋਲਿਓ ਭਾਜੀ ਇਹਨੂੰ ਵੀ ਫਿਰ।
ਲਓ ਜੱਗੇ ਵੀਰ। ਵੈੜ ਤੇ ਜੱਗੇ ਵੀਰ ਉੱਤੇ ਮੰਜਾ ਡਾ ਦੇ ਐਡੀ।
ਬਿਲਕੁਲ ਬਿਲਕੁਲ ਜੀ, ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਸਕਦੇ ਜੇ। ਬਾਕੀ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਵਾ। ਤੇ 8 ਲੀਟਰ ਬਾਈ ਕਹਿੰਦਾ ਕਿ ਦੁੱਧ ਤਿਆਰ, ਬਾਕੀ 7 ਦੀ ਗਰੰਟੀ।
ਪੂਰੀ 7 ਦੀ ਗਰੰਟੀ ਠੰਡਾ ਕਰਕੇ।
ਠੀਕ ਹੈ ਜੀ, 7 ਲੀਟਰ ਦੀ ਫੁੱਲ ਗਰੰਟੀ ਆ ਵੀਰ ਦੀ। ਚਲੋ ਇਹ ਵੀ ਰੁਪਈਏ ਡਬਲ ਕਰੂਗੀ।
ਡਬਲ ਹੀ ਆ ਗਏ।
ਬਿਲਕੁਲ ਬਿਲਕੁਲ ਜੀ, ਥਣ ਥੁਣ ਬਹੁਤ ਪਿਆਰਾ ਲੱਗਾ।
ਆਪ ਨੇ ਖੁਸ਼ ਹੋ ਗਿਆ ਕਿ ਨਹੀਂ ਵੈੜ ਵੇਖ ਕੇ?
ਨਹੀਂ, ਕੋਈ ਸ਼ੱਕ ਨਹੀਂ ਤੇ। ਇਹਦਾ ਭਾਜੀ ਮੁੱਲ ਕਿੰਨਾ ਕੁ ਜੇ?
ਮੁੱਲ ਜੱਗੇ ਵੀਰ 50 ਕਰਾ ਲਾ।
ਅੱਛਾ ਜੀ।
ਹੈਂ?
ਹਾਂਜੀ।
45 ਕਰਾ ਲਾ।
ਠੀਕ ਆ।
ਪਰ ਆਪਾਂ ਛੋਟਾ ਜਿਹਾ ਹੀ ਪਾ ਦੇਣਾ ਮੁੱਲ।
ਅੱਛਾ ਜੀ।
ਤੈਨੂੰ ਪਤਾ ਤੇਰਾ ਵੀਰ ਦਾ।
ਹਾਂਜੀ। ਨਹੀਂ, ਰੇਟ ਬਿਲਕੁਲ ਨਾਰਮਲ ਹੁੰਦੇ, ਸਹੀ ਗੱਲ ਆ।
42 ਦੀ ਦੇ ਦਈਏ?
ਵੇਖ ਲਾ, ਜਿੱਥੇ ਕਿ ਵੀ ਛੱਡ ਹੀ ਦੇਣੀ।
ਪੂਰੇ ਦੀ ਕਰ ਦਈਏ?
ਪੂਰੇ ਦੀ ਕਰ ਦੇ, ਜਾਣ ਦੇ।
ਕਰ ਦਈਏ ਮਾਸਾ?
ਕਰ ਦੇ ਫਿਰ, ਵੇਖੀ ਜਾਊ।
45,000 ਦੀ, ਹਾਂ ਨਾ।
ਨਹੀਂ, 45 ਦੀ ਧੱਕਾ ਹੋ ਗਿਆ ਤੇ।
39, 39।
ਅੱਛਾ, 39 ਦੀ?
ਹਾਂਜੀ।
ਠੀਕ ਹੈ, ਲਓ ਜੀ, 1000 ਘੱਟ 40 ਦੀ, ਭੁਲੇਖਾ ਲੱਗ ਗਿਆ। ਚਲੋ ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਫਿਰ 45 ਦੀ।
ਹੋ ਜਾਂਦਾ ਏ।
ਹਾਂਜੀ, ਹਾਂਜੀ।
ਤੇ 1000 ਕੱਢ 40 ਦੀ।
ਅੱਛਾ ਜੀ।
ਪਰ 80 ਦੀ ਹੋਣੀ ਆ, ਡਬਲ ਹੀ ਹੋਣੀ ਆ।
ਡਬਲ ਹੋਈ ਨਹੀਂ ਆ, ਜਦੋਂ ਤੱਕ ਇਹਨੇ ਜਾ ਕੇ ਸੂਣਾ ਕਰਮ ਵਾਲੀ ਨੇ, ਉਦੋਂ ਦੇ ਗਾਂ ਅੱਕਾਂ 'ਚ ਦੁੱਧ ਸੁੱਕ ਜਾਣਾ।
ਹਾਂਜੀ।
ਬਾਕੀ ਚੰਗੀ ਆ, ਰਿਕਾਰਡ ਵਾਲੀ ਆ ਕਰਮ ਵਾਲੀ ਤੇ ਐਂਡ ਤੇ ਆ ਗਈ ਜੇ। ਕਿਵੇਂ ਜੇ ਭਾਜੀ ਇਹ?
ਇਹ ਗੱਭਣ ਜੇ ਜੱਗੇ ਵੀਰ।
ਲਓ ਜੀ, ਐਂਡ ਤੇ ਗੱਭਣ ਆ ਗਈ ਜੇ।
ਹਾਂਜੀ।
ਕਿੰਨਾ ਟਾਈਮ ਖੜਦੀ ਭਾਜੀ?
ਇਹ ਜੱਗੇ ਵੀਰ, ਉਹ ਤੇ ਕਹਿੰਦੇ 15 ਦਿਨ।
ਅੱਛਾ ਜੀ।
ਵੱਧ ਵੀ ਖੜ ਸਕਦੀ ਆ।
ਠੀਕ ਆ।
ਕਿਉਂਕਿ ਘਰ ਵਾਲਿਆਂ ਦੇ ਮੁਤਾਬਕ ਕਹਿੰਦੇ 15 ਦਿਨ ਖੜਦੀ ਏ।
ਠੀਕ ਆ, ਠੀਕ ਆ। ਚਲੋ 20 ਮੰਨ ਲੈ ਕੋਈ।
20 ਮੰਨ ਲੈ।
ਠੀਕ ਆ।
ਮਹੀਨਾ ਨਹੀਂ ਖੜਦੀ, 20 ਦਿਨ ਖੜੂਗੀ।
ਠੀਕ ਆ।
ਬੜੀ ਵੱਡੀ ਜਰਸੀ ਪਿਓਰ ਆ।
ਠੀਕ ਹੈ ਜੀ।
ਹਾਂਜੀ।
ਕਿੰਨਵੇਂ ਸੂਏ ਲਈ ਗਾਂ ਸੂਣਾ?
ਇਹ ਦੂਜੇ ਸੂਏ ਲਈ ਸੂਣਾ।
ਕਿੰਨਾ ਕੁ ਇਹਦਾ ਰਿਕਾਰਡ?
ਰਿਕਾਰਡ ਇਹਦਾ ਪਹਿਲੇ ਸੂਏ ਦਾ ਰਿਹਾ ਜੇ, 20 ਤੱਕ ਚੱਲੀ ਆਂਦੇ।
ਅੱਛਾ ਜੀ।
ਐਤਕੀ ਚੰਗੀ ਸਾਂਭ ਕਰੂਗਾ ਵੀਰ, ਵਧਾ ਲੇ ਜਿੰਨੀ ਮਰਜ਼ੀ।
ਠੀਕ ਹੈ, ਠੀਕ ਹੈ। ਖੋਲ ਦਿਓ ਭਾਜੀ ਇਹਨੂੰ ਵੀ ਫਿਰ।
ਲਓ ਵੀਰ ਜੀ।
ਲਓ ਜੀ, 20 ਲੀਟਰ ਇਹਨੇ ਵੀ ਭਰਿਆ ਜੇ ਦੁੱਧ।
ਵੈੜਾਂ ਜੱਗੇ ਵੀਰ ਸਾਰੀਆਂ ਵੱਡੀਆਂ ਪਾਤੀਆਂ।
ਠੀਕ ਹੈ, ਠੀਕ ਹੈ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ। ਚਲੋ 20 ਦਿਨ ਕੋਈ ਭਰਾ ਮੰਨ ਲਏ ਤੇ ਜਿਹੜਾ ਇਹਦਾ ਵੀ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ। ਦੂਜਾ ਸੂਆ ਸੂਣਾ ਵਾ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ, ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਚੱਡੇ ਦੇ।
ਮੈਂ ਨਾ ਜੱਗੇ ਵੀਰ ਤੈਨੂੰ ਕੀ ਦੱਸਾਂ, ਇਹ ਵੈੜ ਨੂੰ ਘਰ ਵਾਲੇ ਕਹਿੰਦੇ ਸੀ।
ਅੱਛਾ ਜੀ।
ਆਂਦੇ ਵੀ ਇਹਦੇ ਕੋਲ ਨਾ ਇਸ ਤਰ੍ਹਾਂ ਚੱਡਾ ਲੈ ਕੇ ਪੱਟਾਂ 'ਚ ਤੁਰਿਆ ਨਹੀਂ ਜਾਂਦਾ, ਵੇਖ।
ਠੀਕ ਹੈ, ਠੀਕ ਹੈ।
ਪਛਾਣ ਆਉਣੀ ਆ।
ਠੀਕ ਹੈ ਜੀ।
ਹਾਂਜੀ।
ਇਹਦਾ ਭਾਜੀ ਮੁੱਲ?
ਮੁੱਲ ਜੱਗੇ ਵੀਰ 45,000 ਏ।
ਅੱਛਾ ਜੀ।
ਦੇ ਦਈਏ ਵੀ ਜਾਇਜ਼ ਹੀ?
ਕਰ ਦਈਏ ਜਾਇਜ਼ ਜੀ ਇਹ ਵੀ।
ਪੂਰੇ ਦੀ ਕਰ ਦਈਏ 40 ਦੀ?
40 ਦੀ?
ਹਾਂ।
ਵੇਖ ਲਾ ਗੁੰਜਾਇਸ਼।
ਬਰਾਬਰ ਹੀ ਕਰਤਾ ਜੀ ਜੋੜਾ 39-39,000 ਦਾ।
ਠੀਕ ਹੈ, ਲਓ ਜੀ, ਇਹ ਵੀ 39,000 ਦੀ ਬਾਈ ਕਹਿੰਦਾ ਕਿ ਦੇ ਦਿਆਂਗੇ। ਕੋਈ 20 ਦਿਨ ਸਾਂਭ ਲਊਗਾ ਤੇ ਇਹ ਵੀ ਰੁਪਈਏ ਡਬਲ ਕਰ ਜੂਗੇ।
ਹਾਂਜੀ, ਰੁਪਈਏ ਡਬਲ ਹੀ ਹੋਣੇ ਚਾਹੀਦੇ।
ਠੀਕ ਹੈ, ਠੀਕ ਹੈ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਲਾਲ ਦਾ ਬੱਚਾ ਵਿਖਾਤਾ ਜੀ, ਲਾਲ ਗਾਂ ਦਾ ਉਹ ਬੱਚਾ ਜੇ।
ਦਿਖਾ ਦੇਣ ਦੂਜੇ ਨੰਬਰ ਤੇ ਜਿਹੜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਜੀ, ਜਿਹੜੀ ਆਪਾਂ ਦੂਜੇ ਨੰਬਰ ਤੇ ਦਿਖਾਈ ਸੀ, ਉਹਦਾ ਜਵਾਕ ਆ ਜੇ, ਮੇਲ ਕਾਫ ਆ ਗਿਆ ਜੇ ਪਿੱਛੇ।
ਠਾ ਕੇ ਵਿਖਾ ਦਈਏ ਨਿਕਾ ਕੇ, ਕੋਈ ਵੀਰ ਭਰਾ ਆਖੇ ਨਾ ਵੀ ਭਾਇਆ ਏ, ਤਾਜ਼ਾ ਹੀ ਆ।
ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ ਸ਼ੱਕ ਨਹੀਂ ਆ, ਵੇਖ ਸਕਦੇ ਜੀ, ਬਿਲਕੁਲ ਤਾਜ਼ਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।